ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel brother dairy farm 'ਚ। ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਵਾੜਾ ਦਰਾਕਾ, ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈ ਜਾਂਦਾ। ਅੱਜ ਦੀ ਵੀਡੀਓ 'ਚ ਆ ਸਾਹਮਣੇ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ, ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਇੰਨੇ ਕੁ ਪਸ਼ੂ ਬਾਈ ਦੇ ਘਰੇ ਰੱਖੇ ਹੋਏ ਆ ਤੇ ਬਾਈ ਵਿੱਚੋਂ ਵੇਚ ਦਿੰਦਾ ਜਦੋਂ ਆ। ਹੁਣ ਝੋਟੀ ਬਾਈ ਕੋਲੇ ਤਿਆਰ ਹੋ ਗਈ ਪਹਿਲਣ, ਤੇ ਆ ਬਾਈ ਨੇ ਤਾਂ ਕਰਕੇ ਮੱਝ ਜਿਹੜੀ ਵਿਕਾਊ ਕੀਤੀ ਆ। ਤੇ ਬਾਕੀ ਇੱਕ ਬਾਈ ਕਹਿੰਦਾ ਵੀ ਆ ਦੋਨੇ ਜਿਹੜੀਆਂ ਸੂਣ ਵਾਲੀਆਂ ਝੋਟੀਆਂ ਇਕੱਠੀਆਂ ਤੇ ਇਹਨੂੰ ਵੇਚ ਦੇਣਾ, ਤੇ ਬਾਕੀ ਪ੍ਰੋਪਰ ਡਿਟੇਲ ਆ ਜਿਹੜੀ ਉਹਦੀ ਇਹ ਆਪਾਂ ਹੀ ਦੇਵਾਂਗੇ। ਬਾਈ ਥੋੜ੍ਹਾ ਜਿਹਾ ਜੱਕਦਾ ਕੈਮਰੇ ਤੋਂ, ਤੇ ਦੱਸ ਦਿਆਂ ਦੋਸਤੋ। ਜਿਹੜੀ ਇਹ ਮੱਝ ਆ ਦੋਸਤੋ, ਚੌਥਾ ਸੂਆ ਇਹਨੇ ਸੂਣਾ। ਤੀਜੇ ਸੂਏ ਦੁੱਧ ਜਿਹੜਾ ਸੋਲਾਂ ਕਿਲੋ ਦਿੱਤਾ ਵਾ ਇਹਨੇ ਤੋਲ ਕੇ, ਤੇ ਹੁਣ ਇਹ ਹਫ਼ਤੇ ਤੋਂ ਦਸਾਂ ਦਿਨਾਂ ਦੀ ਕੱਚੀ ਆ। ਬਾਕੀ ਥਣ ਥੁਣ ਦੇਖ ਸਕਦੇ ਆ ਤੁਸੀਂ, ਇੱਕੋ ਜਿਹਾ ਥਣ ਆ, ਚਾਰੇ ਥਣ ਪੂਰੀ ਵਿੱਥੀ ਦੇ ਲੱਗੇ ਵੇ ਆ। ਬਾਕੀ ਸੀਲ ਸ਼ਰੀਫ ਪੂਰੀ ਆ, ਤੇ ਬਾਕੀ ਦੇਖ ਸਕਦੇ ਆ ਸੰਭੀ ਭਲੀ ਵੀ ਫੁੱਲ ਆ ਦੋਸਤੋ। ਬਾਕੀ ਸਿੰਗ, ਮੂੰਹ ਮੱਥਾ ਦੇਖ ਸਕਦੇ ਆ, ਪੂਰੀ ਵੱਡੀ ਮੱਝ ਆ, ਛੋਟੀ ਨਹੀਂ ਹੈਗੀ ਕੋਈ। ਤੇ ਬਾਈ ਨੇ ਜਿਹੜਾ ਇਹਦਾ ਮੁੱਲ ਰੱਖਿਆ ਉਹ ਹੈਗਾ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ। ਤੇ ਫੋਨ ਨੰਬਰ ਜਿਹੜਾ ਉਹ ਬਾਈ ਦਾ ਤੁਹਾਨੂੰ ਦੱਸ ਦਿੰਦੇ ਆ, ਚੁਰਾਨਵੇਂ ਇੱਕ ਸੱਤਰ ਬਾਰਾਂ ਤਿੰਨ ਇਕਾਹਠ, ਚੁਰਾਨਵੇਂ ਇੱਕ ਸੱਤਰ ਬਾਰਾਂ ਤਿੰਨ ਇਕਾਹਠ, ਇਹ ਬਾਈ ਦਾ ਕੰਟੈਕਟ ਨੰਬਰ ਆ। ਜਿਹਨੂੰ ਵੀ ਚੰਗੀ ਲੱਗੇ ਜ਼ਰੂਰ ਕੰਟੈਕਟ ਕਰ ਸਕਦਾ। ਤੇ ਬਾਕੀ ਸ਼ਾਰਟ ਵੀਡੀਓ ਦੇ ਵਿੱਚ ਤੁਹਾਨੂੰ ਇਹ ਤੋਰ ਕੇ ਵੀ ਦਿਖਾਈ ਵੀ ਆ, ਤੇ ਦੇਖ ਸਕਦੇ ਆ ਦੋਸਤੋ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਵੀਡੀਓ ਵੇਖਣ ਲਈ।